ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਤੁਹਾਨੂੰ ਇਹੋ ਜਿਹੀ ਚੀਜ਼ ਦਿਖਾਉਣ ਲੱਗੇ ਹਾਂ, ਤੁਸੀਂ ਵਾਕਈ ਹੈਰਾਨ ਹੋ ਜਾਓਗੇ ਦੇਖ ਕੇ। ਠੀਕ ਹੈ, ਨਜ਼ਾਰੇ ਹੀ ਬਣੇ ਪਏ ਨੇ ਸੱਜਣੋ, ਆਜੋ ਦਿਖਾਉਣੇ ਆ। ਆਹ ਦੇਖ ਸਕਦੇ ਤੁਸੀਂ, ਅੱਜ ਆਹ ਚੀਜ਼ਾਂ ਤੁਹਾਨੂੰ ਦੇਖਣ ਨੂੰ ਕਿਤੇ ਨਹੀਂ ਮਿਲਣਗੀਆਂ। ਆਹ ਦੇਖ ਲਓ, ਅੱਜ ਮੈਂ ਆਇਆ ਹੋਇਆ ਸੀਗਾ ਇੱਥੇ ਜੰਗਲਾਤ ਦੇ ਵਿੱਚ। ਠੀਕ ਹੈ, ਆਹ ਜਿਹੜੀ ਜੰਗਲਾਤ ਹੈ ਬਹੁਤ ਜ਼ਿਆਦਾ ਵੱਡੀ ਹੁੰਦੀ ਸੀ ਪਹਿਲੋਂ ਤੇ ਬਹੁਤ ਜ਼ਿਆਦਾ ਹਰੀ ਭਰੀ ਹੁੰਦੀ ਸੀ, ਤੇ ਪਰ ਇਸ ਇਸ ਟਾਈਮ ਬਹੁਤ ਥੋੜ੍ਹੇ ਰਹਿ ਚੁੱਕੇ ਨੇ। ਆ ਜਿਹੜੇ ਜਿਹੜੇ ਮੰਨ ਲਓ ਦਰਖਤ ਖੜ੍ਹੇ ਨੇ ਇੱਥੇ, ਰੁੱਖ ਖੜ੍ਹੇ ਨੇ, ਬਹੁਤ ਥੋੜ੍ਹੇ ਰਹਿ ਚੁੱਕੇ ਨੇ। ਪਰ ਫਿਰ ਵੀ ਸੱਜਣੋ, ਜਦੋਂ ਇੱਥੇ ਆਇਆ ਨਾ, ਵਾਕਿਆ ਹੀ ਸੱਜਣੋ ਬਿਲਕੁਲ ਸ਼ੁੱਧ ਹਵਾ ਤੇ ਸ਼ੁੱਧ ਮੰਨ ਲਓ ਆਕਸੀਜਨ ਇੱਥੇ ਮਿਲਦੀ ਹੈ ਤੇ ਮੰਨ ਲਓ ਸਕੂਨ ਹੀ ਯਾਰ ਵੱਖਰਾ ਬੰਦੇ ਨੂੰ ਇੱਥੇ ਆਉਂਦਾ, ਨਜ਼ਾਰਾ ਬਣਿਆ ਪਿਆ ਇੱਥੇ। ਜਦੋਂ ਦੇ ਆ ਕੇ ਖੜ੍ਹੇ ਆ, ਦਿਲ ਨਹੀਂ ਜਾਣ ਨੂੰ ਕਰਦਾ। ਵੇਖ ਲਓ, ਆਹ ਚੀਜ਼ਾਂ ਜਿਹੜੀਆਂ ਨੇ ਨਾ, ਬਹੁਤ ਘੱਟ ਦੇਖਣ ਨੂੰ ਤੁਹਾਨੂੰ ਮਿਲਣਗੀਆਂ, ਬਹੁਤ ਘੱਟ ਰਹਿ ਚੁੱਕੀਆਂ ਨੇ। ਪਰ ਸੱਜਣੋ, ਜਿੱਥੇ ਵੀ ਹੈਗੀਆਂ ਨੇ ਉੱਥੇ ਵਾਕਿਆ ਹੀ ਬਹੁਤ ਫਰਕ ਪੈਂਦਾ ਹਵਾ ਦਾ। ਠੀਕ ਹੈ, ਜਿਹੜਾ ਆਪਣਾ ਆਕਸੀਜਨ ਹੈ ਉਹਦਾ ਬਹੁਤ ਜ਼ਿਆਦਾ ਫਰਕ ਪੈਂਦਾ ਤੇ ਵਾਕਿਆ ਹੀ ਸੇ ਮੰਨ ਲਓ ਸਕੂਨ ਮਿਲਦਾ ਦਿਲ ਨੂੰ ਬੰਦੇ ਨੂੰ ਇੱਥੇ ਖੜ੍ਹਿਆਂ ਬੈਠਿਆਂ। ਆਹ ਦੇਖ ਸਕਦੇ ਤੁਸੀਂ, ਜਿਵੇਂ ਜਿਵੇਂ ਅੱਗੇ ਤੁਰੇ ਜਾਓਗੇ ਤੇ ਜਿਵੇਂ ਜਿਵੇਂ ਛਾਂ ਆਈ ਹੈਗੀ, ਹਰਿਆ ਭਰਿਆ ਇੱਥੇ ਸਿਸਟਮ ਦੇਖ ਕੇ ਤੁਹਾਡਾ ਦਿਲ ਨਹੀਂ ਕਰਨਾ ਜਾਣ ਨੂੰ। ਠੀਕ ਹੈ, ਜਾ ਕੇ ਦੇਖਿਓ ਕਿਤੇ ਨਾ ਕਿਤੇ ਇਹੋ ਜਿਹੀ ਕਿਤੇ ਤੁਹਾਨੂੰ ਥਾਂ ਹੋਈ ਨਾ ਤੇ ਫਿਰ ਦੱਸਿਓ। ਆਹ ਆਹ ਜਿਹੜਾ ਚੀਜ਼ਾਂ ਜਿਹੜੀਆਂ ਨੇ ਨਾ, ਇਹਨਾਂ ਨੂੰ ਬਚਾ ਲਓ ਜਿੰਨਾ ਬਚਾ ਸਕਦੇ ਜੇ। ਇੰਨੇ ਇਹ ਇਹਦੇ ਨਾਲ ਹੀ ਆਪਣਾ ਜੀਵਨ ਬਚਿਆ ਹੋਇਆ, ਇਹਦੇ ਨਾਲ ਹੀ ਆਪਣੀ ਸਿਹਤ, ਸਰੀਰ ਜਿਹੜੇ ਨੇ। ਜੇ ਆ ਪੌਣ ਤੇ ਪਾਣੀ ਆਪਣਾ ਸਾਫ਼ ਹੋਊਗਾ ਨਾ, ਤੇ ਆਪਣੀ ਸਿਹਤ ਵੀ ਤਾਂ ਹੀ ਤੰਦਰੁਸਤ ਰਹਿ ਸਕਦੀ ਦੋਸਤੋ। ਜੇ ਆਪਣਾ ਪੌਣ ਪਾਣੀ ਨਹੀਂ ਨਾ ਸਾਫ਼ ਹੈਗਾ, ਜੇ ਆਪਾਂ ਨੂੰ ਆਕਸੀਜਨ ਜਿਹੜੀ ਉਹ ਸਾਫ਼ ਨਹੀਂ ਮਿਲਣੀ, ਸ਼ੁੱਧ ਨਹੀਂ ਮਿਲਣੀ, ਤੇ ਆਪਣੀ ਜਿਹੜੀ ਸਿਹਤ ਹੈ ਉਹ ਵੀ ਜ਼ਿਆਦਾਤਰ ਸਹੀ ਨਹੀਂ ਰਹਿ ਸਕਦੀ। ਕੋਈ ਨਾ ਕੋਈ ਜਿਹੜੀ ਇਹ ਮਾੜੀ ਆਕਸੀਜਨ ਕਰਕੇ ਆਪਣੀ ਸਿਹਤ ਨੂੰ ਬਿਮਾਰੀਆਂ ਜ਼ਰੂਰ ਲੱਗਣਗੀਆਂ। ਜਿੰਨਾ ਵੀ ਹੋ ਸਕਦਾ ਨਾ, ਇਹ ਚੀਜ਼ ਨੂੰ ਬਚਾ ਲਓ। ਜਿੰਨੇ ਜਿੰਨਾ ਵੀ ਕਿਸੇ ਕੋਲ ਥਾਂ ਹੈਗਾ ਵਾ ਜਾਂ ਖੇਤ ਹੈਗੇ ਨੇ, ਵੱਧ ਤੋਂ ਵੱਧ ਜਿੰਨਾ ਇਹਨੂੰ ਰੁੱਖਾਂ ਨੂੰ ਲਾਓ, ਤਾਂ ਜੋ ਆਪਣੇ ਆਲੇ ਦੁਆਲੇ ਜਿੱਥੇ ਆਪਾਂ ਰਹਿੰਦੇ ਹਾਂ, ਆਪਣਾ ਰਹਿਣ ਸਹਿਣ, ਉੱਥੇ ਹਰਿਆਲੀ ਹੋਊਗੀ, ਉੱਥੇ ਮੰਨ ਲਓ ਹਵਾ ਸਾਫ਼ ਹੋਊਗੀ, ਆਕਸੀਜਨ ਆਪਾਂ ਨੂੰ ਸਾਫ਼ ਮਿਲੂਗੀ, ਆਪਣੇ ਸੇ ਜਿਹੜਾ ਆਪਣਾ ਸਰੀਰ ਹੈ, ਸਿਹਤ ਹੈ, ਮੰਨ ਲਓ ਤੰਦਰੁਸਤ ਰਹੂਗਾ। ਠੀਕ ਹੈ, ਯਕੀਨ ਕਰਕੇ ਜਾਣਿਓ, ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ ਪਿਆ। ਇੰਨਾ ਮੰਨ ਲਾ ਦਿਲ ਨੂੰ ਸਕੂਨ ਮਿਲਿਆ ਨਾ ਇੱਥੇ ਆ ਕੇ ਯਾਰ, ਵਾਕਿਆ ਯਾਰ ਕਿਆ ਬਾਤਾਂ ਨੇ ਕਰਮ। ਇੱਥੇ ਬਿਲਕੁਲ ਸ਼ਾਂਤ ਮੌਸਮ, ਬਿਲਕੁਲ ਕੋਈ ਚਾਰ ਚੁਫੇਰੇ ਦੇਖ ਸਕਦੇ ਜੇ ਕੋਈ ਨਹੀਂ ਹੈਗਾ, ਵੱਧ ਤੋਂ ਵੱਧ ਜਾਨਵਰਾਂ ਦੀ ਆਵਾਜ਼ ਹੈ। ਠੀਕ ਹੈ, ਤੋਤੇ ਵਗੈਰਾ ਜਾਂ ਚਿੜੀਆਂ ਜਨੌਰ, ਇਹਨਾਂ ਦੀ ਆਵਾਜ਼ ਹੈ ਇੱਥੇ ਜਿੱਥੇ ਆ ਕੇ ਮੈਂ ਖੜ੍ਹਾ ਹੋਇਆ। ਕੋਈ ਨਹੀਂ ਇੱਥੇ ਹੈਗਾ ਸੱਜਣ ਪਿਆਰਿਓ ਚਾਰ ਚੁਫੇਰੇ। ਠੀਕ ਹੈ, ਤੇ ਸੱਜਣੋ ਜਿੰਨਾ ਵੀ ਹੋ ਸਕਦਾ ਮੈਂ ਤੁਹਾਨੂੰ ਇਹੀ ਕਹੂੰਗਾ, ਵੱਧ ਤੋਂ ਵੱਧ ਰੁੱਖ ਲਾਓ, ਵੱਧ ਤੋਂ ਵੱਧ ਇਹਨਾਂ ਨੂੰ ਮੰਨ ਲਓ ਜਿੱਥੇ ਹਰਿਆਲੀ ਹੋਊਗੀ ਤੇ ਆਪਾਂ ਨੂੰ ਆਕਸੀਜਨ ਸ਼ੁੱਧ ਮਿਲੂਗੀ, ਤਾਂ ਹੀ ਆਪਾਂ ਲੰਮੇ ਸਮੇਂ ਲਈ ਆਪਾਂ ਤੰਦਰੁਸਤ ਰਹਿ ਸਕਦੇ ਹਾਂ। ਠੀਕ ਹੈ, ਬਹੁਤ ਨਜ਼ਾਰਾ ਸੱਜਣੋ, ਬਹੁਤ ਨਜ਼ਾਰਾ। ਤੇ ਆਪੋ ਆਪਣੇ ਵਿਚਾਰ ਜ਼ਰੂਰ ਦੱਸਿਓ। ਤੇ ਆ ਵੇਖ ਲਓ, ਜੇ ਕਿਤੇ ਮੌਕਾ ਮਿਲਿਆ ਤੇ ਇਹੋ ਜਿਹੀ ਕਿਤੇ ਚੰਗੀ ਬੀੜ ਵਾਲੀ ਥਾਂ ਤੇ ਜਿੱਥੇ ਜੰਗਲਾਤ ਵਗੈਰਾ ਖੜਿਆ ਤੇ ਜਾ ਕੇ ਦਸ ਮਿੰਟ ਬਹਿ ਕੇ ਵੇਖਿਓ, ਤੁਹਾਡੀ ਮੰਨ ਲਓ ਸਕੂਨ ਕਿੰਨਾ ਮਿਲਦਾ ਤੁਹਾਡੇ ਦਿਲ ਨੂੰ। ਠੀਕ ਹੈ, ਬਹੁਤ ਯਾਰ ਨਜ਼ਾਰਾ ਇੱਥੇ ਇੰਨਾ। ਹੁਣ ਜਿਵੇਂ ਤੁਹਾਨੂੰ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਟਾਈਮ ਨੂੰ ਹੋਰ ਮਹੀਨੇ ਤੱਕ ਗਰਮੀ ਬਹੁਤ ਜ਼ਿਆਦਾ ਵੱਧ ਜਾਣੀ, ਤੇ ਇੱਥੇ ਉਦੋਂ ਵੀ ਟੈਂਪਰੇਚਰ ਬਹੁਤ ਮੰਨ ਲਓ ਘੱਟ ਰਹੂਗਾ, ਇੱਥੇ ਗਰਮੀ ਬਿਲਕੁਲ ਮਹਿਸੂਸ ਨਹੀਂ ਹੋਣੀ, ਉਦੋਂ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਠੀਕ ਹੈ, ਤੇ ਇੰਨੀ ਸ਼ੁੱਧ ਆਕਸੀਜਨ ਇੱਥੇ ਹੈ ਨਾ ਯਾਰ, ਗੱਲਾਂ ਹੀ ਕਿਆ ਬਾਤਾਂ ਨੇ। ਆਪਾਂ ਤਾਂ ਆਪਣਾ ਤਾਂ ਮੰਨ ਲਓ ਬਾਗੋ ਬਾਗ ਹੋ ਗਿਆ ਦਿਲ, ਨਜ਼ਾਰੇ ਆ ਗਏ ਸੱਜਣੋ। ਤੇ ਆਪੋ ਆਪਦੇ ਜ਼ਰੂਰ ਦੱਸਿਓ ਵਿਚਾਰ।